ਆ ਟਵੀਟ ਹੈ ਜੀ ਵੈਸੇ ਤਾਂ ਸੀਗਾ ਕਿ ਸ਼ਾਇਦ ਰੂਬਰੂ ਦਰਸ਼ਨ ਹੋ ਜਾਣ ਸ਼ਾਇਦ ਬੋਲ ਕੇ ਦਾਸਦਨ ਮਗਰ ਆ ਫੇਰ BMW ਵਾਲਾ ਝੂਠ ਸਾਹਮਣੇ ਆਇਆ ਜਰਮਨੀ ਗਏ ਸੀ ਜਦੋਂ ਵੱਧ ਖਾਦੀ ਪੀਤੀ ਗਈ ਮੁੜ ਕੇ ਜਹਾਜ਼ ਨਹੀਂ ਚੜ ਸਕੇ ਤੁਸੀਂ ਪਤਾ ਨਹੀਂ ਇਹ ਹਲੇ ਤੱਕ ਸ਼ਰਾਬ ਦਾ ਜਾਂ ਸਰੂਰਤੀ ਨੇ ਹਲੇ ਤੱਕ ਉਹਦਾ ਅਸਰ ਨਹੀਂ ਉਤਰਿਆ ਪਹਿਲਾਂ ਵੀ ਐਸਈਓ ਸਰਕਾਰੀਅਨ ਤੇ ਕਾਨਵੈਂਟੇਰੀਅਨ ਦਾ ਉਹ ਭਾਸ਼ਣ ਸੁਣਿਆ ਸੀਗਾ ਚੈਨਲ 'ਤੇ ਨਿੱਜੀ ਜਹਾਜ਼ ਤੇ ਲੱਖਾਂ ਰੁਪਈਆ ਖਰਚ ਕਰਕੇ ਜਿੱਦਾ ਸ਼ਾਇਦ 4 ਲੱਖ ਰੁਪਈਆ ਇੱਕ ਘੰਟੇ ਦਾ ਖਰਚ ਆਉਂਦਾ ਉਹ ਜਹਾਜ਼ ਨੂੰ ਲੈ ਕੇ ਪਹਿਲਾਂ ਪੰਜਾਬ ਤੋਂ ਦਿੱਲੀ ਗਏ ਦਿੱਲੀ ਤੋਂ ਫਿਰ ਪੰਜਾਬ ਆਏ ਫਿਰ ਡਿੱਗ ਗਏ ਔਰ ਫਿਰ ਵਾਪਸ ਦਿੱਲੀ ਉਹਨਾਂ ਨੂੰ ਲਾਜ ਲਈ ਲਿਆਉਣਾ ਲਿਜਾਣਾ ਪਿਆ ਇਹ ਪਲਾਂਟ ਨੂੰ ਲੱਗੇ ਨੂੰ ਕੋਈ 15 ਸਾਲ ਤੋਂ ਵੱਧ ਹੋ ਗਏ ਆ ਅਬਾਊਟ ਮਾਡਰਨ ਆਟੋਮੋਟਿਵਸ ਜੇ ਤੁਸੀਂ ਪੜੋਗੇ ਆਲਰੇਡੀ ਉੱਥੇ 1300 ਬੰਦਾ ਕੰਮ ਕਰ ਰਿਹਾ ਹੈ ਇਹ ਕਹਿੰਦੇ ਹਜ਼ਾਰਾਂ ਨੂੰ ਨੌਕਰੀ ਮਿਲੂਗੀ ਆਪਦੀ ਟਵੀਟ 'ਚ ਇਹ ਕਹਿ ਰਹੇ ਮੈਂ ਪੁੱਛਣਾ ਚਾਹੂੰਗਾ 1300 ਤੋਂ ਅੱਗੇ ਕੰਮ ਕਰ ਰਿਹਾ ਕਿੰਨੇ ਹਜ਼ਾਰ ਨੂੰ ਹੋਰ ਦੇ ਦੇਣਗੇ ਇਹ ਨੌਕਰੀ ਇਹ ਪਲਾਂਟ ਚੱਲਦੇ ਨੂੰ ਹੋ ਕਿੰਨਾ ਸਮਾਂ ਗਿਆ ਜਿਹੜਾ ਪਿਛਲੀਆਂ ਸਰਕਾਰਾਂ 'ਚ ਲੱਗਿਆ ਉਹਦਾ ਕ੍ਰੈਡਿਟ ਤੁਸੀਂ ਅੱਜ ਲੈਣਾ ਚਾਹੁੰਦੇ ਸਾਰੇ ਪੰਜਾਬੀਆਂ ਨੂੰ ਮੈਂ ਕਹੂੰਗਾ ਯੂ ਮਸਟ ਗੂਗਲ ਇਨਟੂ ਦਿਸ ਥਿੰਗ ਕਿ ਬਾਨਸਰ ਵੀ ਤੁਸੀਂ ਇੰਨਾ ਝੂਠ ਬੋਲੋ ਮੈਨੂੰ ਤਾਂ ਤੁਸੀਂ ਮਜਬੂਰ ਕਰ ਦਿੰਦੇ ਹੋ ਕਹਿਣ ਲਈ ਕਿ ਹਾਲੇ ਵੀ ਇਹ ਭਗਵੰਤਮਾਨ ਦੀ ਸ਼ਬਦ ਨਹੀਂ ਇਹ ਪੈਗਵੰਤਮਾਨ ਦੇ ਸ਼ਬਦ ਵਿੱਚ ਮੈਗ ਵੇਲ ਸਾਹਿਬ ਨੂੰ ਤਾਂ ਵਧਾਈ ਦੇ ਸਕਦਾ ਉਹਨਾਂ ਦੀ ਟੀਮ ਨੂੰ ਜਿਨ੍ਹਾਂ ਦੀ ਹਿੰਮਤ ਸਦਕਾ ਇਹ ਆਇਆ ਹੈ ਮਗਰ ਫਜ਼ੂਲ ਦੀ ਫੋਕੇਬਾਜੀ ਫਜ਼ੂਲ ਦੇ ਆਪ ਦਾ ਠੱਪਾ ਲਵਾ ਦੇਣਾ ਕਿ ਮਾਨ ਸਾਹਿਬ ਦੀ ਬਦੌਲਤ ਆਈ ਹੈ BMW ਨਹੀਂ ਆ ਰਿਹਾ ਗੈਟਓਵਾ BMW ਸੱਚੀ ਕਾਲ ਜੀ ਅ ਬੜੇ ਚਿਰ ਮਗਰੋਂ ਕੱਲ ਮਾਨ ਸਾਹਿਬ ਦੇ ਕੇਵਲ ਟਵਿੱਟਰ ਰਾਹੀਂ ਦਰਸ਼ਨ ਹੋਏ ਜੀਚੇ ਉਹਨਾਂ ਨੇ ਆ ਟਵੀਟ ਇੱਕ ਪਾਈ ਹੈ ਜਿੱਥੇ ਉਹ ਕਲੇਮ ਕਰ ਰਹੇ ਐ ਕਿ ਅਜਨਾਮੀ ਕੰਪਨੀ BMW ਗੱਡੀਆਂ ਦੇ ਪਾਰਟਸ ਬਣਾਉਣ ਦੇ ਨਿਵੇਸ਼ ਨੂੰ ਲੈ ਕੇ ਅਫਸਰਾ ਨਾਲ ਮੁਲਾਕਾਤ ਹੋਈ ਤੇ ਪੰਜਾਬ 'ਚ ਨਿਵੇਸ਼ ਨੂੰ ਲੈ ਕੇ ਵਿਸਤਾਰ ਸਹਿ ਚਰਚਾ ਹੋਈ ਪੰਜਾਬ ਦੇ ਮੰਡੀ ਗੁਵਿੰਦਗੜ੍ਹ ਵਿਖੇ BMW ਦੇ ਪਾਰਟਸ ਬਣਾਉਣ ਦਾ ਇੱਕ ਪਲਾਂਟ ਲਗਾਉਣ ਦਾ ਫੈਸਲਾ ਹੋਇਆ ਜਿੱਥੇ ਸੈਂਕੜੇ ਕਰੋੜਾਂ ਦਾ ਨਵੇਸ਼ ਹੋਵੇਗਾ ਤੇ ਹਜ਼ਾਰਾਂ ਨੌਜਵਾਨਾਂ ਨੂੰ ਰੋਜ਼ਗਾਰ ਵੀ ਮਿਲੇਗਾ ਮੈਂ ਅਗਲੇ ਮਹੀਨੇ ਇਸ ਦੀ ਸ਼ੁਰੂਆਤ ਕਰਨ ਜਾਵਾਂਗਾ ਪੰਜਾਬ ਦੇ ਨਵੇਸ਼ ਪੱਖੀ ਨੀਤੀਆਂ ਦਾ ਦੀ ਇਹਨਾਂ ਨੂੰੇ ਸ਼ਲਾਗਾ ਕੀਤੀ ਅਸੀਂ ਆਪਣੇ ਰੰਗਲੇ ਪੰਜਾਬ ਦੇ ਮਿਸ਼ਨ ਵੱਲ ਲਗਾਤਾਰ ਵੱਧ ਰਹੇ ਹਾਂ ਆਹ ਟਵੀਟ ਹੈ ਜੀ ਬੇਸੇ ਤਾਂ ਸੀਗਾ ਕਿ ਸ਼ਾਇਦ ਰੂਬਰੂ ਦਰਸ਼ਨ ਹੋ ਜਾਣ ਸ਼ਾਇਦ ਬੋਲ ਕੇ ਦਾਸਦਨ ਮਗਰ ਆ ਫੇਰ BMW ਵਾਲਾ ਝੂਠ ਸਾਹਮਣੇ ਆਇਆ ਤੁਹਾਨੂੰ ਯਾਦ ਹੋਣਾ ਜਦ ਜਰਮਨੀ ਗਏ ਸੀ ਜਦੋਂ ਵੱਧ ਖਾਧੀ ਪੀਤੀ ਗਈ ਮੁੜ ਕੇ ਜਹਾਜ਼ ਨਹੀਂ ਚੜ ਸਕੇ ਉਸ ਵੇਲੇ ਵੀ ਇਹਨਾਂ ਨੇ ਇੱਕ ਉਹ ਬਿਆਨ ਜਾਰੀ ਕੀਤਾ ਸੀਗਾ ਜਿੱਚ ਇਹਨਾਂ ਨੇ ਕਿਹਾ ਸੀਗਾ ਕਿ ਆ ਉਹ ਮੈਂ ਪੁਰਾਣੇ ਸਾਂਝੇ ਕਰ ਰਿਹਾ ਜਿਦੇ ਚ ਲਿਖਿਆ ਮੁੱਖ ਮੰਤਰੀ ਭਗਵੰਤ ਮਾਨ ਕੀ ਕੋਸ਼ਿਸ਼ ਰੰਗ ਲਾਈ ਪੰਜਾਬ ਮੇ ਆਟੋ ਪਾਰਟਸ ਕੀ ਯੂਨਿਟ ਲਗਾਏਗੀ ਬੀ ਐਮ ਡਬਲਯੂ no german luxury car maker bmw is not setting up any plant in punjab fir bmw ne ede bare is clarification de di aur fir oh kafi charcha da vishay bana fir bmw ne ek hor clarification ditti no plants plants for punjab plant bmw contradicts bhagwant maan's claim oh gall jhoothi sabit hui ajj main ta thode live ho aya ki pata nahi eh halle tak ਸ਼ਰਾਬ ਦਾ ਜਾਂ ਸਰੂਰਤੀ ਨੇ ਹਲੇ ਤੱਕ ਉਹਦਾ ਅਸਰ ਨਹੀਂ ਉਤਰਿਆ ਪਹਿਲਾਂ ਵੀ ਐਸਆਈਓ ਸਰਕਾਰੀਅਨ ਤੇ ਕਨਵੈਂਟੇਰੀਅਨ ਦਾ ਉਹ ਭਾਸ਼ਣ ਸੁਣਿਆ ਸੀ ਗਾ ਇੱਕ ਚੈਨਲ 'ਚ ਔਰ ਉਸ ਤੋਂ ਬਾਅਦ ਨਿੱਜੀ ਜਹਾਜ਼ 'ਚ ਲੱਖਾਂ ਰੁਪਈਆ ਖਰਚ ਕਰਕੇ ਜਿਹਦਾ ਸ਼ਾਇਦ 4 ਲੱਖ ਰੁਪਈਆ ਇੱਕ ਘੰਟੇ ਦਾ ਖਰਚ ਆਉਂਦਾ ਉਹ ਜਹਾਜ਼ ਨੂੰ ਲੈ ਕੇ ਪਹਿਲਾਂ ਪੰਜਾਬ ਤੋਂ ਦਿੱਲੀ ਗਏ ਦਿੱਲੀ ਤੋਂ ਫੇਰ ਪੰਜਾਬ ਆਏ ਫਿਰ ਡਿੱਗ ਗਏ ਔਰ ਫਿਰ ਵਾਪਸ ਦਿੱਲੀ ਉਹਨਾਂ ਨੂੰ ਲਾਜ ਲਈ ਲਿਆਉਣਾ ਲਿਜਾਣਾ ਪਿਆ ਮਗਰ ਮੈਂ ਆ ਇਹਨਾਂ ਦੀ ਇੱਕ ਜਿਹੜੀ ਝੂਠ ਸਾਹਮਣੇ ਲਿਆ ਰਿਹਾ ਕਿ ਇਹ ਪਲਾਂਟ ਮਾਡਰਨ ਆਟੋਮੋਟਿਵਸ ਇਹਦਾ ਜੇ ਤੁਸੀਂ ਗੂਗਲ ਕਰੋ ਨਾ ਜੀ ਇਹ ਬੜਾ ਸਾਫ਼ ਨਿਕਲ ਕੇ ਆਉਂਦਾ ਕਿ ਇਹ ਪਲਾਂਟ ਨੂੰ ਲੱਗੇ ਨੂੰ ਕੋਈ 15 ਸਾਲ ਤੋਂ ਵੱਧ ਹੋ ਗਏ ਆ ਆ ਅਬਾਊਟ ਮਾਡਰਨ ਆਟੋਮੋਟਿਵਸ ਦੇ ਤੁਸੀਂ ਪੜੋਗੇ ਆਲਰੇਡੀ ਉੱਥੇ 1300 ਬੰਦਾ ਕੰਮ ਕਰ ਰਿਹਾ ਇਹ ਕਹਿੰਦੇ ਹਜ਼ਾਰਾਂ ਨੂੰ ਨੌਕਰੀ ਮਿਲੂਗੀ ਆਪਦੀ ਟਵੀਟ 'ਚ ਇਹ ਕਹਿ ਰਹੇ ਮੈਂ ਪੁੱਛਣਾ ਚਾਹੂੰਗਾ 1300 ਤਾਂ ਅੱਗੇ ਕੰਮ ਕਰ ਰਿਹਾ ਕਿੰਨੇ ਹਜ਼ਾਰ ਨੂੰ ਹੋਰ ਦੇ ਦੇਣਗੇ ਇਹ ਨੌਕਰੀ ਫੇਰ ਝੂਠ ਬੋਲਣ ਦਾ ਠੇਕਾ ਚੁੱਕ ਲਿਆ ਔਰ ਆਲਰੇਡੀ ਮੈਂ ਇਸ ਦੇ ਮਾਲਕ ਨੂੰ ਅਦਿੱਤਿਆ ਗੋਇਲ ਸਾਹਿਬ ਦੀ ਤੇ ਉਹਨਾਂ ਦੇ ਜਿਹੜੇ ਹੋਰ ਸਾਥੀ ਸਹਿਬਾਨ ਨੇ ਮੈਂ ਉਹਨਾਂ ਦੀ ਸ਼ਲਾਘਾ ਕਰਦਾ ਹਾਂ ਦੇ ਆ ਡੂਇੰਗ ਐਨ ਐਗਜ਼ੈਂਪਲਰੀ ਜੌਬ ਆਈ ਵਾਂਟ ਟੂ ਪ੍ਰੇਸ them ਮੈਂ ਔਨ ਰਿਕਾਰਡ ਕਹਿਣਾ ਕਿ ਉਹ ਦੇ ਹੈਵ ਬਰਾਟ ਨੇਮ ਐਂਡ ਫੇਮ ਟੂ ਪੰਜਾਬ ਮਗਰ ਇਹ ਪਲਾਂਟ ਚਲਦੇ ਨੂੰ ਹੋ ਕਿੰਨਾ ਸਮਾਂ ਗਿਆ ਜਿਹੜਾ ਪਿਛਲੀਆਂ ਸਰਕਾਰਾਂ ਚ ਲੱਗਿਆ ਉਹਦਾ ਕ੍ਰੈਡਿਟ ਤੁਸੀਂ ਅੱਜ ਲੈਣਾ ਚਾਹੁੰਦੇ ਔਰ ਇਹ ਵੇਖੋ ਆ ਉਹਨਾਂ ਦੀ ਗੂਗਲ ਕਰੋ ਤੇ ਸਾਹਮਣੇ ਆਉਂਦੀ ਆ ਧਿਆਨ ਨਾਲ ਵੇਖੋ BMW ਨੇ ਆਲਰੇਡੀ ਇਹ ਸਪਲਾਈਅਰ ਨੇ ਕੋਈ ਨਵੀਂ ਚੀਜ਼ ਨਹੀਂ ਆ ਇਹ ਗੂਗਲ ਇਹ ਹੁਣ ਕੱਲ ਕਹਿ ਦਿਓਗੇ ਹੋਂਡਾ ਦਾ ਮੈਂ ਪਲਾਂਟ ਲਾ ਰਿਹਾ ਕਿਉਂਕਿ ਹੋਂਡਾ ਦੀ ਸਪਲਾਈਅਰ ਨੇ ਫਿਰ ਕਹਦੇ ਹੋਗੇ ਨਹੀਂ ਜੀ ਮੈਂ Yamaha ਦਾ ਵੀ ਪਲਾਂਟ ਲਾ ਰਿਹਾ ਕਿਉਂਕਿ Yamaha ਦੇ ਸਪਲਾਈਅਰ ਨੇ ਫਿਰ ਕਹੂੰਗਾ ਕਿ ਮੈਂ TVS ਕੰਪਨੀ ਦਾ ਜਾਂ Hero ਕੰਪਨੀ ਦਾ ਪਲਾਂਟ ਲਾ ਰਿਹਾ ਕਿਉਂਕਿ ਉਹਨਾਂ ਦੇ ਵੀ ਸਪਲਾਈਅਰ ਨੇ ਇਸ ਲਈ ਮੇਰਾ ਕਹਿਣ ਦਾ ਭਾਵ ਹੈ ਕਿ ਸਟਾਪ ਲਾਇੰਗ ਝੂਠ ਬੋਲਣਾ ਬੰਦ ਕਰੋ ਔਰ ਜੇ ਤੁਸੀਂ Google ਕਰੋਗੇ Google ਕਰਦਿਆਂ ਸਾਰ ਤੁਸੀਂ ਵੇਖੋਗੇ ਕਿ ਇਸ ਪਲਾਂਟ ਬਾਰੇ ਸਭ ਕੁਝ ਬੜੇ ਵਿਸਤਾਰ ਨਾਲ ਉੱਥੇ ਆਉਂਦਾ ਆ ਅੱਜ ਜਿਹੜੇ ਇਹਨਾਂ ਦੇ ਮਾਲਕ ਨੇ ਅਦਿੱਤਿਆ ਗੋਇਲ ਸਾਹਿਬ ਇਹ ਅਬਾਊਟ ਅਸ ਆ ਕਾਗਜ਼ ਹੈ ਇਹਨਾਂ ਦੀ ਫੋਟੋ ਵੀ ਲੱਗੀ ਹੈ ਐਮ ਡੀ ਦਾ ਮੈਸੇਜ ਵੀ ਹੈ ਗੋਇਲ ਸਾਹਿਬ ਦੀ ਫੋਟੋ ਵੀ ਔਰ ਆਹੀ ਫੋਟੋ ਤੁਸੀਂ ਧਿਆਨ ਨਾਲ ਵੇਖੋ ਇੱਥੇ ਵੀ ਉਹੀ ਫੋਟੋ ਚ ਆ ਆ ਉਹ ਇਨਸਾਨ ਨੇ ਜੀ ਇੱਥੇ ਆਹ ਨੰਬਰ ਤੇ ਆ ਇੱਥੇ ਆ ਉਹਨਾਂ ਦੇ ਬਾਰੇ ਬੜੇ ਵਿਸਥਾਰ ਪੂਰਵਕ ਤਰੀਕੇ ਨਾਲ ਆਪ ਦੀ ਫੈਕਟਰੀ ਕਦੋਂ ਦੀ ਚੱਲ ਰਹੀ ਹੈ ਕਿਵੇਂ ਚੱਲ ਰਹੀ ਹੈ ਇਹਦੇ 'ਚ ਜ਼ਿਕਰ ਹੁਣ ਮੈਂ ਅਗਲੀ ਗੱਲ ਕਰਾਂ ਕਿ ਜੇ ਤੁਸੀਂ ਧਿਆਨ ਨਾਲ ਇਹਦੇ ਚ ਜਾ ਕੇ Google ਕਰੋ ਸਾਰੇ ਪੰਜਾਬੀਆਂ ਨੂੰ ਮੈਂ ਕਹੂੰਗਾ ਯੂ ਮਸਟ Google ਇਨਟੂ ਦਿਸ ਥਿੰਗ ਕਿ ਤੁਹਾਡੀ ਇਹ ਗੱਲ ਸਮਝ ਆਵੇ ਕਿ ਇਹ ਪਲਾਂਟ ਕੀ ਮਾਲ ਸਾਹਿਬ ਲਗਾ ਰਿਹਾ ਕਿ ਪਹਿਲਾਂ ਦਾ ਲੱਗਿਆ ਉਹਦੇ ਚ ਤੁਸੀਂ ਇੱਕ ਜਾ ਕੇ ਅ ਇੱਕ ਹੋਰ ਜਗ੍ਹਾ ਤੇ Google ਕਰੋ ਤੁਹਾਨੂੰ ਉਹ ਲੋਕੇਸ਼ਨ ਦੱਸਦਾ ਕਿ ਇਹ ਹੈ ਕਿੱਥੇ ਪਲਾਂਟ ਬੜੇ ਕਲੈਰਿਟੀ ਨਾਲ ਉਹ ਦੱਸਦਾ ਪਿੰਡ ਦਾ ਨਾਮ ਤੇ ਆਪ ਦਾ ਐਡਰੈਸ ਆ ਮੈਨੂਫੈਕਚਰਿੰਗ ਇਨ ਛਤਰਪੁਰ ਪੰਜਾਬ ਜੇ ਤੁਸੀਂ ਵੇਖਿਓ ਉਹਦੇ ਚ ਫੋਟੋਸ ਤੇ ਜਾ ਕੇ ਕਲਿੱਕ ਕਰਿਓ ਮੈਂ ਆ ਇਹ ਕਾਈਂਡਲੀ ਖੋਲ ਕੇ ਮੈਨੂੰ ਦਿਓ ਇਹ ਫੋਟੋਸ ਤੇ ਕਲਿੱਕ ਕਰੋਗੇ ਤੇ ਸਾਹਮਣੇ ਆਜੂਗਾ ਕਿ ਪਲਾਂਟ ਦਾ ਬਾਹਰਲਾ ਦਰਵਾਜ਼ਾ ਵੀ ਵਿਖਾਉਂਦੇ ਸੋ ਕੋਈ ਐਕਸਪੈਂਸ਼ਨ ਕਰ ਰਿਹਾ ਹੈ ਮਾਨ ਸਾਹਿਬ ਕੀ ਤੁਸੀਂ ਇੰਨਾ ਝੂਠ ਬੋਲੋਗੇ ਮੈਨੂੰ ਤਾਂ ਤੁਸੀਂ ਮਜਬੂਰ ਕਰ ਦਿੰਨੇ ਹੋ ਕਹਿਣ ਲਈ ਕਿ ਹਾਲੇ ਵੀ ਇਹ ਭਗਵੰਤਮਾਨ ਦੀ ਸ਼ਬਦ ਨਹੀਂ ਇਹ ਪੈਗਵੰਤਮਾਨ ਦੇ ਸ਼ਬਦ ਨੇ ਵੈਸੇ ਤੁਹਾਡੀ ਵੀਡੀਓ ਜੇ ਮੈਂ ਸ਼ੇਅਰ ਕਰਨ ਲੱਗਿਆ ਤੇ ਬੜਾ ਹਾਸੇ ਦਾ ਮਾਹੌਲ ਬਣ ਜੂਗਾ ਕਿ ਇੱਕ ਥੋੜੀ ਅੱਜ ਵੀਡੀਓ ਮੈਨੂੰ ਕਿਸੇ ਸੱਜਣ ਨੇ ਭੇਜੀ ਤੇ ਮੈਂ ਤੁਹਾਡੇ ਆ ਸ਼ੇਅਰ ਕਰਨਾ ਚਾਹੁੰਦਾ ਕਿਉਂਕਿ ਮੈਨੂੰ ਤਾਂ ਉਹ ਗੱਲ ਯਾਦ ਆ ਗਈ ਜਦ ਤੁਸੀਂ ਸਕੂਲ ਜਿੱਦ ਆ ਤੁਸੀਂ ਬਾਹਰ ਭੇਜੇ ਸੀ ਆਹ ਟੀਚਰ ਸਾਹਿਬਾਨਾਂ ਨੂੰ ਟ੍ਰੇਨਿੰਗ ਆਸਤੇ ਤੇ ਜਦੋਂ ਟ੍ਰੇਨਿੰਗ ਆਸਤੇ ਭੇਜ ਰਹੇ ਹੋ ਤੁਸੀਂ ਬੜੇ ਆ ਥੋੜੀ ਇੱਕ ਵੀਡੀਓ ਹੈ ਪ੍ਰਿੰਸੀਪਲਸ ਦੇ ਪ੍ਰਿੰਸੀਪਲ ਹਰਮਾਸਟਰਾਂ ਦੇ ਸੁਣਨ ਵਾਲੀ ਗੱਲ ਇਹ 70 80 ਸੀ 100 100 ਦੇ ਬੈਚਸ ਨੂੰ ਸਵਿਟਜ਼ਰਲੈਂਡ ਆਹੋ ਨਾਲ ਸਿੰਗਾਪੁਰ ਪਲੱਸ ਆਕਸਫੋਰਡ ਹੇਵਰਡ ਹਾਵਰਡ ਹੁੰਦਾ ਜੀ ਮੈਂ ਨਹੀਂ ਮੰਨूंगा ਇਹ ਮਸਲਾ ਬੁਲੰਗੇ ਕੰਫਿਊਜ਼ਡ ਨਹੀਂ ਸੁਰਖਤ ਸਭਲੇ ਹੁੰਦੀ ਹੈ ਇਹ ਜਿਹੜੀ ਹੇਵਰਡ ਆ ਨਾ ਜੀ ਇਹ ਉਹ ਆ ਜਿਹੜੀ ਤੁਸੀਂ ਪੀ ਲੈਣੇ ਤੋਂ ਫਿਰ ਡਿਕ ਡੁਕ ਜਾਣੇ ਹੋ ਇਹਨੂੰ ਹਾਰਵਰਡ ਯੂਨੀਵਰਸਿਟੀ ਆ ਜੀ ਇਹ ਹੈਵਰਡ ਨਹੀਂ ਹੈ ਫੋਰ ਦਾ ਰਿਕਾਰਡ ਮੈਂ ਤੁਹਾਨੂੰ ਕਰੈਕਟ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਸਾਡੇ ਸੀਐਮਓ ਜਿੱ ਜਾ ਕੇ ਇਹ ਜੀ ਗੱਲ ਕਰਦੇ ਹੋ ਤੇ ਹਾਸੇ ਦਾ ਹਾਸੇ ਮਜ਼ਾਕ ਦਾ ਤੁਸੀਂ ਪਾਤਰ ਬਣਦੇ ਹੋ ਸੋ ਕਾਈਂਡਲੀ ਆ ਹੱਥ ਜੋੜੇ ਝੂਠ ਬੋਲਣਾ ਬੰਦ ਕਰੋ ਸਟਾਪ ਮਿਸਲੀਡਿੰਗ ਦ ਪੀਪਲ ਆਫ ਪੰਜਾਬ ਸਚਾਈ ਸਾਹਮਣੇ ਰੱਖੋ ਔਰ ਸਚਾਈ ਇਹ ਹੈ ਕਿ ਮੰਡੀ ਗੋਵਿੰਦਗੜ੍ਹ ਚ ਮਾਡਰਨ ਆਟੋਮੋਟਿਵਸ ਦੇ ਪਲਾਂਟ ਨੂੰ ਚਲਦਿਆਂ ਨੂੰ 15 ਸਾਲ ਤੋਂ ਵੱਧ ਹੋ ਗਏ ਆ ਆ ਉਹਦੀ ਸਾਈਟ ਹੈ ਇਸ ਨੂੰ ਜੇ ਤੁਸੀਂ ਗੂਗਲ ਕਰੋਗੇ ਔਰ ਆ ਫੋਟੋਸ ਤੇ ਆ ਮੈਂ ਦਿਖਾ ਰਿਹਾ ਇਹਨੂੰ ਧਿਆਨ ਨਾਲ ਦਿਖਾ ਦਿਓ ਤੇ ਜੇ ਇਹਨੂੰ ਫੋਟੋਸ ਤੇ ਕਲਿੱਕ ਕਰੋਗੇ ਜਦ ਫੋਟੋਸ ਤੇ ਕਲਿੱਕ ਕਰੋਗੇ ਤੇ ਸਾਹਮਣੇ ਫੈਕਟਰੀ ਦੀਆਂ ਫੋਟੋਆਂ ਆਮ ਫੈਕਟਰੀ ਚ ਚੱਲਦੀਆਂ ਮੈਨੂਫੈਕਚਰਿੰਗ ਦੀਆਂ ਫੋਟੋਜ਼ ਬੜੀ ਕਲੀਅਰਲੀ ਆਊਗੀ ਇਸ ਲਈ ਜਰੂਰ ਦੱਸਣ ਦੀ ਕਿਰਪਾਲਤਾ ਕਰਿਓ ਮਾਨ ਸਾਹਿਬ ਕਿ 1300 EMPLOYEES ਆਲਰੇਡੀ EMPLOYEES ਕਰਦੇ ਆ ਥੋਡੇ ਇਸ ਡਰਾਮੇ ਨਾਲ ਕਿੰਨੇ ਵਾਝਾ ਨੇ ਸੋ ਸਟਾਪ ਮਿਸਲੀਡਿੰਗ ਦਾ ਪੀਪਲ ਆਫ ਪੰਜਾਬ ਝੂਠ ਬੋਲਣਾ ਬੰਦ ਕਰੋ ਐਂਡ ਕਮ ਡਾਊਨ ਟੂ ਸੀਰੀਅਸ ਗਵਰਨੈਂਸ ਲਾਅ ਐਂਡ ਆਰਡਰ ਦਾ ਜੋ ਹਾਲਾਤ ਬਣੇ ਆ ਥੋਡੇ ਸਾਹਮਣੇ ਆ ਜੇ ਇਹ ਕੋਈ ਅੱਜ ਇਨਵੈਸਟਮੈਂਟ ਪੰਜਾਬ ਚ ਆਈ ਹੈ ਥੋੜਾ ਇਹਦੇ ਚ ਯੋਗਦਾਨ ਆ ਭਗਵੰਤ ਮਾਨ ਸਾਹਿਬ ਜ਼ੀਰੋ ਮੈਂ ਗੋਇਲ ਸਾਹਿਬ ਨੂੰ ਤਾਂ ਵਧਾਈ ਦੇ ਸਕਦਾ ਉਹਨਾਂ ਦੀ ਟੀਮ ਨੂੰ ਜਿਨ੍ਹਾਂ ਦੀ ਹਿੰਮਤ ਸਦਕਾ ਇਹ ਆਇਆ ਮਗਰ ਫਜ਼ੂਲ ਦੀ ਫੋਕੇਬਾਜ਼ੀ ਫਜ਼ੂਲ ਦੇ ਆਪ ਦਾ ਠੱਪਾ ਲਵਾ ਦੇਣਾ ਕਿ ਮਾਨ ਸਾਹਿਬ ਦੀ ਬਦੌਲਤ ਆਈ ਹੈ BMW ਨਹੀਂ ਆ ਰਿਹਾ ਗੈਟਓਵਰ BMW ਗੈਟਓਵਰ ਗੋਲਡੀ ਬਰਾਡ ਇਹ ਅਸਲੀਅਤ ਹੈ ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਉਹ ਲਾਰੈਂਸ ਗੋਲਡੀਬਰਾਡ ਨੂੰ ਫੜ ਲਿਆ BMW ਦਾ ਪਲਾਂਟ ਆ ਗਿਆ ਬੜੀ ਨਮੋਸ਼ੀ ਦੀ ਗੱਲ ਹੈ ਕਿ ਕਿਸੇ ਚੀਫ ਮਿਨਿਸਟਰ ਨੂੰ BMW ਵਰਗੀ ਵੱਡੀ ਕੰਪਨੀਆ ਇਸ ਨੂੰ ਕੌਂਟਰਡਿਕਟ ਕਰਨ ਇਸ ਲਈ ਅਸੀਂ ਪਾਰਟਸ ਦੇ ONM ਦੇ ਸਪਲਾਈਅਰਸ ਹੋ ਸਕਦੇ ਹਾਂ ਔਰ ਬੜੇ ਚਿਰ ਤੋਂ ਸਪਲਾਈ ਕਰ ਰਹੇ ਇਹਦੇ 'ਚ ਥੋੜਾ ਯੋਗਦਾਨ ਕੋਈ ਨਹੀਂ ਹੈ ਤੋ ਸਟਾਪ ਲਾਈਂਗ ਐਂਡ ਫੋਕਸ ਔਨ ਗਵਰਨੈਂਸ ਅੱਜ ਪੰਜਾਬ ਕਰਜਾਈ ਹੈ ਲਾਅਨ ਆਰਡਰ ਦੇ ਬੁਰੇ ਹਾਲ ਹੈ ਉਸ ਅਸਲੀਅਤ ਹੈ اور ਉਸ ਅਸਲੀਅਤ ਨੂੰ ਨਜਿੱਠੋ ਸਟਾਪ ਮਿਸਲੀਡਿੰਗ ਦਾ ਪੀਪਲ ਆਫ ਪੰਜਾਬ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ